ਲੰਘੇ ਦਿਨਾਂ ਤੋਂ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਨੇ ਲੱਡੂਆਂ ਦੇ ਪੈਸੇ ਨਹੀਂ ਮੋੜੇ। ਉਹ ਵੀਡੀਓ ਲੱਗਦਾ ਸੀਐਮ ਭਗਵੰਤ ਮਾਨ ਦੇ ਕੋਲ ਪਹੁੰਚ ਗਈ। ਪਹੁੰਚਦੀ ਵੀ ਕਿਵੇਂ ਨਾ, ਗੱਲਾਂ ਸਿਆਸੀ ਲੀਡਰਾਂ ਦੇ ਕੋਲ ਪਹਿਲਾਂ ਪਹੁੰਚ ਜਾਂਦੀਆਂ ਨੇ। ਸੁਖਬੀਰ ਸਿੰਘ ਬਾਦਲ ਦੀ ਉਹ ਵੀਡੀਓ ਮਖੌਲ ਦਾ ਕਾਰਨ ਬਣ ਗਈ ਰੈਲੀ ਦੇ ਵਿੱਚ। ਸੀਐਮ ਭਗਵੰਤ ਮਾਨ ਰੈਲੀ ਕਰ ਰਹੇ ਹੁੰਦੇ ਨੇ, ਉਸ ਵੇਲੇ ਜ਼ਿਕਰ ਛਿੜਦਾ ਆ ਸੁਖਬੀਰ ਸਿੰਘ ਬਾਦਲ ਦਾ, ਜ਼ਿਕਰ ਛਿੜਦਾ ਸ਼੍ਰੋਮਣੀ ਅਕਾਲੀ ਦਲ ਦਾ, ਪੰਜਾਬ ਬਚਾਓ ਯਾਤਰਾ ਦਾ, ਤੇ ਉਸ ਵੇਲੇ ਕਹਿੰਦੇ ਕਿ ਇਹਨਾਂ ਨੇ ਪੰਜਾਬ ਨੂੰ ਕੀ ਬਚਾਉਣਾ, ਇਹਨਾਂ ਦੇ ਕੋਲੋਂ ਤਾਂ ਲੱਡੂਆਂ ਦੇ ਪੈਸੇ ਨਹੀਂ ਦਿੱਤੇ ਜਾ ਰਹੇ। ਤੇ ਇਸ ਗੱਲ ਦੇ ਉੱਤੇ ਇਹੋ ਜਿਹਾ ਹਾਸਾ ਪਿਆ ਜਿਸ ਨੂੰ ਲੈ ਕੇ ਅਕਾਲੀ ਦਲ ਦੀ ਸਥਿਤੀ ਜਿਹੜੀ ਆ ਉਹ ਜ਼ਰੂਰ ਸਮਝੀ ਜਾ ਸਕਦੀ ਹੈ। ਅਕਾਲੀ ਦਲ ਦੀ ਸਥਿਤੀ ਕੀ ਹੈ? ਕਈ ਕਈ ਥਾਵਾਂ ਦੇ ਉੱਤੇ ਪ੍ਰੋਪਰ ਫੰਡਸ ਨਹੀਂ ਦਿੱਤੇ ਗਏ, ਇਹੋ ਇਹੋ ਜਿਹੀਆਂ ਗੱਲਾਂ ਅੰਦਰ ਖਾਤੇ ਚੱਲਦੀਆਂ ਪਈਆਂ ਨੇ। ਅਕਾਲੀ ਦਲ ਦੇ ਆਪਣੇ ਲੀਡਰ ਕਈ ਥਾਵਾਂ ਦੇ ਉੱਤੋਂ ਇਹ ਗੱਲਾਂ ਕਰਦੇ ਸੁਣਾਈ ਦੇ ਰਹੇ ਨੇ ਕਿ ਫੰਡਸ ਐਲੋਕੇਟ ਨਹੀਂ ਹੋ ਰਹੇ ਜਾਂ ਘੱਟ ਫੰਡਸ ਐਲੋਕੇਟ ਹੋ ਰਹੇ ਨੇ। ਸਵਾਲ ਖੜਦੇ ਪਏ ਨੇ ਕਿ ਕੀ ਅਕਾਲੀ ਦਲ ਹੁਣ ਜਿੱਤ ਦੀ ਬਜਾਏ ਸਿਰਫ ਦੂਜਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਦੂਜਿਆਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ, ਯਾਨੀ ਕਿ ਹੁਣ ਅਕਾਲੀ ਦਲ ਫੇਵਰ ਪੋਲਿਟਿਕਸ ਦੇ ਵਿੱਚ ਆ ਗਿਆ, ਸਿਰਫ ਫੇਵਰ ਦਿੰਦਾ ਪਿਆ। ਜੋ ਹਾਲਾਤ ਹਰਿਆਣੇ ਦੇ ਵਿੱਚ ਪਹਿਲਾਂ ਅਕਾਲੀ ਦਲ ਦੇ ਹੁੰਦੇ ਸੀ ਕਿ ਉਹ ਸਿਰਫ ਫੇਵਰ ਦਿੰਦੇ ਹੁੰਦੇ ਸੀ, ਲੱਗਦਾ ਹੌਲੀ-ਹੌਲੀ ਪੰਜਾਬ ਦੇ ਵਿੱਚ ਵੀ ਅਕਾਲੀ ਦਲ ਉੱਥੇ ਹੀ ਪਹੁੰਚ ਜਾਵੇਗਾ। ਔਰ ਅਕਾਲੀ ਦਲ ਜਿਨ੍ਹਾਂ ਡਗਮਗਾਉਂਦੇ ਪੈਰਾਂ ਦੇ ਉੱਤੇ ਫਿਲਹਾਲ ਖੜੋਤਿਆ ਆ, ਉਹ ਵੀ ਪੈਰ ਉਹਦੇ ਕੱਟ ਦਿੱਤੇ ਜਾਣਗੇ ਔਰ ਅਕਾਲੀ ਦਲ ਹੇਠਾਂ ਜ਼ਮੀਨ ਤੇ ਡਿੱਗ ਜਾਵੇਗਾ। ਇਸ ਤਰੀਕ ਦੇ ਆਉਣ ਤੱਕ ਦਾ ਇੰਤਜ਼ਾਰ ਜਿੰਨਾ ਨਾ ਚਾਹੀਏ ਓਨਾ ਕਰਨਾ ਪੈ ਰਿਹਾ, ਪਰ ਇਹਨਾਂ ਮਸਲਿਆਂ ਨੂੰ ਲੈ ਕੇ ਜੋ ਹੁਣ ਤੱਕ ਸਥਿਤੀਆਂ ਪਾਰਟੀ ਦੀਆਂ ਨਜ਼ਰ ਆ ਰਹੀਆਂ ਨੇ, ਉਸ ਦੇ ਆਧਾਰ ਦੇ ਉੱਤੇ ਇਹੀ ਸੋਚਿਆ ਜਾ ਰਿਹਾ ਕਿ ਪੰਜਾਬ ਦੀ ਇੱਕਮਾਤਰ ਪੰਥਕ ਪਾਰਟੀ ਹੁਣ ਜਲਦ ਆਪਣੇ ਅੰਤ ਤੱਕ ਵੱਧਦੀ, ਆਪ ਵੱਧਦੀ ਪ੍ਰਤੀਤ ਹੋ ਰਹੀ ਹੈ। ਹਾਲਾਂਕਿ ਸਭ ਨੂੰ ਪਤਾ ਕਿ ਕੀ ਕਰਨਾ ਚਾਹੀਦਾ, ਹਰ ਇੱਕ ਵਿਅਕਤੀ, ਹਰ ਇੱਕ ਲੀਡਰ ਜਾਣਦਾ ਕਿ ਜੇ ਅਕਾਲੀ ਦਲ ਨੂੰ ਬਚਾਉਣਾ ਤਾਂ ਕਿਸ ਚੀਜ਼ ਦੀ ਲੋੜ ਹੈ, ਪਰ ਤਾਂ ਵੀ ਉਹ ਚੀਜ਼ ਨਹੀਂ ਕੀਤੀ ਜਾ ਰਹੀ। ਔਰ ਦੂਜੇ ਪਾਸੇ ਜੋ ਫੈਸਲੇ ਲੈਣੇ ਚਾਹੀਦੇ ਸੀ ਉਹ ਫੈਸਲੇ ਨਹੀਂ ਲਏ ਜਾ ਰਹੇ। ਜਿਸ ਰਾਹ ਵੱਲ ਨੂੰ ਰੁਝਾਨ ਸਿਆਸਤ ਦਾ ਹੁੰਦਾ, ਉਧਰ ਵੱਲ ਨੂੰ ਅਕਾਲੀ ਦਲ ਤੁਰ ਕੇ ਰਾਜ਼ੀ ਨਹੀਂ ਪ੍ਰਤੀਤ ਹੋ ਰਿਹਾ। ਖਡੂਰ ਸਾਹਿਬ ਦੇ ਵਿੱਚ ਸਮਰਥਨ ਦੇਣ ਦੀ ਗੱਲ ਕੀਤੀ ਜਾ ਰਹੀ ਸੀ, ਹੋ ਸਕਦਾ ਸੀ ਕਿ ਸਮਰਥਨ ਦੇ ਦਿੰਦੇ ਤਾਂ ਕਿਤੇ ਨਾ ਕਿਤੇ ਸਪੋਰਟ ਮਿਲ ਜਾਂਦੀ, ਪਰ ਸਮਰਥਨ ਨਹੀਂ ਦਿੱਤਾ ਗਿਆ। ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਨਾਲ ਹੁਣ ਕੋਈ ਮੋਹ ਪਿਆਰ ਨਹੀਂ ਰਹਿ ਗਿਆ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਬਾਦਲ ਜਾਂ ਅਕਾਲੀ ਦਲ ਕੀ ਕਰੂਗਾ ਇਹ ਬਾਅਦ ਦੀ ਗੱਲ ਹੈ, ਪਰ ਸੀਐਮ ਭਗਵੰਤ ਮਾਨ ਨੇ ਜ਼ਰੂਰ ਇਸ ਉੱਤੇ ਅਕਾਲੀ ਦਲ ਦਾ ਔਰ ਸੁਖਬੀਰ ਬਾਦਲ ਦਾ ਮਜ਼ਾਕ ਉਡਾਇਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਕੋਲੋਂ ਤਾਂ ਹੁਣ ਲੱਡੂਆਂ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਇਹ ਹਾਲਾਤ ਬਣੇ ਹੋਏ ਨੇ। ਹੋਰ ਕੀ ਕੁਝ ਕਿਹਾ ਸੁਖਬੀਰ ਬਾਦਲ ਦੇ ਬਾਰੇ ਜਾਂ ਅਕਾਲੀ ਦਲ ਬਾਰੇ, ਆਓ ਸੁਣਦੇ ਹਾਂ।
ਸੋ ਵੀਰੋ, ਇਹਨਾਂ ਨੇ ਲੁੱਟਿਆ ਪੰਜਾਬ, ਤਾਈਓ ਅੱਜ ਖਤਮ ਹੋ ਗਏ। ਅੱਜ ਉਹਨਾਂ ਨੂੰ ਬੰਦਾ ਨਹੀਂ ਇੱਥੇ ਆਉਂਦਾ ਗੱਡੀ 'ਚ ਬਿਠਾਉਣ ਵਾਸਤੇ। ਵੀਰੋ, ਸੁਖਬੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ, ਉਹ ਜੀਪ ਦੇ ਉੱਤੇ ਛਤਰੀ ਜਿਹੀ ਲਾ ਰੱਖੀ ਹੈ, ਤੁਰਿਆ ਜਾਂਦਾ ਹੁੰਦਾ ਐ ਸ਼ਹਿਰ 'ਚ, ਕੋਈ ਬੰਦਾ ਨਹੀਂ ਆਲੇ ਦੁਆਲੇ ਹੁੰਦਾ, ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ, ਉਹਨੂੰ ਐ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ, ਬੰਦੇ ਖੜੇ ਨੇ। ਝੋਲਾ ਝੋਲਾ ਜਿਹਾ ਦਿਖਣ ਲੱਗ ਗਿਆ ਇਹਨਾਂ ਨੂੰ। ਹਾਂਜੀ, ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ?
Subscribe to One India channel and never miss an update.